ਨਿਊਜ਼ੀਲੈਂਡ 'ਚ ਜੰਮਿਆ ਪੋਤਾ, ਖੁਸ਼ੀ 'ਚ ਦਾਦਾ ਦਾਦੀ ਲਿਆਏ ਟਰੈਕਟਰ। ਮੋਗੇ ਦੇ ਪਿੰਡ ਕੋਕਰੀ ਬੁੱਟਰਾਂ 'ਚ ਲੱਗੀਆਂ ਰੌਣਕਾਂ। ਨਹੀਂ ਚੱਕਿਆ ਜਾ ਰਿਹਾ ਦਾਦਾ ਦਾਦੀ ਤੋਂ ਚਾਅ, ਅਨੋਖੇ ਢੰਗ ਨਾਲ ਖੁਸ਼ੀ ਕੀਤੀ ਬਿਆਨ। ਪਰ ਪੋਤੇ ਲਈ ਤੜਪ ਹਲੇ ਵੀ ਹੈ ਬਰਕਰਾਰ, ਕਿਉਂਕਿ ਪੋਤਾ ਜੰਮਿਆ ਵਿਦੇਸ਼ੀ ਧਰਤੀ ਤੇ। ਕਹਿੰਦੇ ਨੇ ਕਿ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ, ਅਰਥਾਤ ਆਪਣੇ ਜੰਮੇ ਜਾਇਆਂ ਤੋਂ ਵੱਧ ਪੋਤੇ ਪੋਤੀਆਂ ਤੇ ਦੋਹਤੇ ਦੋਹਤੀਆਂ ਨਾਲ ਪਿਆਰ ਵੱਧ ਹੁੰਦਾ ਹੈ। ਤੀਜੀ ਪੀੜ੍ਹੀ ਨੂੰ ਅੱਖੀਂ ਵੇਖ ਬੁੱਕਲ ਦੇ ਵਿੱਚ ਚੁੱਕ ਕੇ ਸਵਾਦ ਹੀ ਵੱਖਰਾ ਆਉਂਦਾ ਹੈ। ਜੰਨਤ ਅਸਲ ਦੇ ਵਿੱਚ ਆਹੀ ਲੱਗਦੀ ਹੈ। ਜੰਨਤ ਦੀ ਸੈਰ ਕਰਦੇ ਵੇਖੇ ਨੇ ਬਹੁਤ ਸਾਰੇ ਦਾਦਾ ਦਾਦੀ, ਪਰ ਅਨੋਖੇ ਢੰਗ ਦੇ ਦਾਦਾ ਦਾਦੀ ਜਿਹੜੇ ਜੰਨਤ ਦੀ ਸੈਰ ਕਰ ਰਹੇ ਨੇ ਤੇ ਉਹ ਵੀ ਟਰੈਕਟਰ ਤੇ, ਇਹਨਾਂ ਦੇ ਨਾਲ ਵੀ ਮਿਲਵਾਉਂਦੇ ਆ। ਜੰਨਤ ਦੀ ਸੈਰ ਕਰਦੇ ਦਾਦਾ ਦਾਦੀ, ਦਾਦਾ ਕੁਲਦੀਪ ਸਿੰਘ ਬੁੱਟਰ ਤੇ ਦਾਦੀ ਗੁਰਮਿੰਦਰ ਕੌਰ, ਜਿਨ੍ਹਾਂ ਦੇ ਘਰ ਜਨਮ ਲਿਆ ਹੈ ਰਣਿੰਦਰ ਸਿੰਘ ਬੁੱਟਰ ਨੇ। ਪਰ ਪੋਤਾ ਨਿਊਜ਼ੀਲੈਂਡ ਦੇ ਵਿੱਚ ਜੰਮਿਆ, ਜਿਸ ਦੀ ਖੁਸ਼ੀ ਦੇ ਵਿੱਚ ਦਾਦਾ ਦਾਦੀ ਘਰੇ ਟਰੈਕਟਰ ਲੈ ਕੇ ਆਏ ਨੇ ਤੇ ਉੱਤੇ ਲਿਖਿਆ ਹੈ ਰਣਿੰਦਰ ਸਿੰਘ ਬੁੱਟਰ ਦਾ ਟਰੈਕਟਰ। ਅੱਤ ਦੀ ਖੁਸ਼ੀ ਹੈ, ਵਧਾਈਆਂ ਦੇਣ ਵਾਲਿਆਂ ਦਾ ਵੀ ਤਾਂਤਾ ਲੱਗਿਆ ਹੋਇਆ ਹੈ। ਹਰ ਕੋਈ ਆ ਕੇ ਪੋਤੇ ਦੀਆਂ ਵਧਾਈਆਂ ਦੇ ਰਿਹਾ ਹੈ। ਦਾਦੇ ਦਾਦੀ ਦੇ ਤੋਂ ਵੀ ਚਾਅ ਨਹੀਂ ਚੱਕਿਆ ਜਾ ਰਿਹਾ। ਅੱਤ ਦੀ ਖੁਸ਼ੀ ਹੈ ਉਹਨਾਂ ਨੂੰ ਕਿ ਸਾਡੇ ਘਰੇ ਪੋਤੇ ਨੇ ਜਨਮ ਲਿਆ। ਖੁਸ਼ੀ ਦੇ ਨਾਲ ਨਾਲ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਉਦਾਸੀ ਵੀ ਹੈ, ਕਿਉਂਕਿ ਘਰੇ ਪੋਤੇ ਨੇ ਜਨਮ ਲਿਆ ਪਰ ਪੋਤਾ ਘਰ ਨਹੀਂ ਹੈ। ਪੋਤਾ ਵਿਦੇਸ਼ ਦੇ ਵਿੱਚ ਯਾਨੀ ਕਿ ਨਿਊਜ਼ੀਲੈਂਡ ਦੇ ਵਿੱਚ ਜੰਮਿਆ। ਪੋਤੇ ਦੀ ਝਲਕ ਦੇਖਣ ਦੇ ਲਈ, ਪੋਤੇ ਨੂੰ ਗੋਦੀ ਦੇ ਵਿੱਚ ਚੁੱਕਣ ਲਈ ਦਾਦਾ ਦਾਦੀ ਬੇਹੱਦ ਬੇਕਰਾਰ ਨੇ। ਪਰ ਉਹਨਾਂ ਨੂੰ ਉਮੀਦ ਹੈ ਕਿ ਰਣਿੰਦਰ ਸਿੰਘ ਵੱਡਾ ਹੋ ਕੇ ਆਏਗਾ ਤੇ ਵੇਖੇਗਾ ਕਿ ਸਾਡੇ ਦਾਦੇ ਦਾਦੀ ਨੇ ਕਿੰਨਾ ਚਾਅ ਕੀਤਾ ਸੀ ਤੇ ਇਸੇ Punjab ਦੀ ਧਰਤੀ ਤੇ ਤੇ ਮੋਗੇ ਦੇ ਪਿੰਡ ਕੋਕਰੀ ਬੁੱਟਰਾਂ ਵਿਖੇ ਰਣਿੰਦਰ ਸਿੰਘ ਖੇਤੀ ਕਰੇਗਾ। ਇਹ ਉਮੀਦ ਹੈ ਦਾਦਾ ਦਾਦੀ ਨੂੰ। ਦਾਦਾ ਦਾਦੀ ਦਾ ਕਹਿਣਾ ਹੈ ਕਿ ਵਿਦੇਸ਼ ਦੇ ਵਿੱਚ ਬੱਚੇ ਚਲੇ ਗਏ ਨੇ, ਪਰ ਘਰ ਬਿਲਕੁਲ ਸੁੰਨੇ ਹੋ ਗਏ ਨੇ। ਸਰਕਾਰਾਂ ਨੂੰ ਵੇਖਣਾ ਚਾਹੀਦਾ ਹੈ ਕਿ ਅਜਿਹੇ ਉਪਰਾਲੇ ਕਰਨ ਕਿ ਸਾਡੇ ਜਿਗਰ ਦੇ ਟੋਟੇ ਵਿਦੇਸ਼ੀ ਮੁਲਕਾਂ ਦੇ ਵਿੱਚ ਨਾ ਜਾਣ, ਕੰਮਕਾਜ ਉਹਨਾਂ ਨੂੰ ਇੱਥੇ ਹੀ ਮਿਲ ਜਾਣ, ਤਾਂ ਕਿ ਅਸੀਂ ਵੀ ਆਪਣੇ ਪੋਤੇ ਪੋਤੀਆਂ ਦੇ ਪਿਆਰ ਦਾ ਨਿੱਘ ਮਾਣ ਸਕੀਏ। ਖੁਸ਼ੀ ਦੇ ਵਿੱਚ ਕੀ ਕਹਿਣਾ ਦਾਦਾ ਦਾਦੀ ਦਾ, ਸੁਣ ਲਵੋ।
ਸਾਨੂੰ ਆਪਣੇ ਪੋਤਰੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਗਿਫਟ, ਵਧੀਆ ਗਿਫਟ ਟਰੈਕਟਰ ਅਸੀਂ ਦਿੱਤਾ ਅਤੇ ਵਾਹਿਗੁਰੂ ਉਹਨੂੰ ਲੰਮੀ ਆਰਜਾ, ਗੁਰਸਿੱਖੀ ਜੀਵਨ ਤੰਦਰੁਸਤੀ ਤੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਭੈਣ ਜੀ, ਇੱਥੇ ਲਿਆ ਕੇ ਸੰਭਾਲੋਗੇ, ਫਿਰ ਇੱਥੇ ਵੱਡਾ ਕਰੋਗੇ? ਡਾਕਟਰ ਸਾਹਿਬ ਕਹਿੰਦੇ ਇੱਥੇ ਹੀ ਪੜ੍ਹਾਉਣਾ ਸੀ, ਇੱਥੇ ਹੀ ਖੇਤੀ ਨਾਲ ਜੋੜਨਾ।
ਹਾਂਜੀ, ਸਾਡੀ ਕੋਸ਼ਿਸ਼ ਹੈ ਕਿ ਸਾਡੇ ਬੱਚੇ ਸਾਡੇ ਕੋਲ, ਪੁੱਤ ਪੋਤਰੇ ਸਾਡੇ ਕੋਲੇ ਰਹਿਣ ਔਰ ਅਸੀਂ ਉਹਨਾਂ ਨੂੰ ਇੱਥੇ ਆਪਣਾ ਵਿਰਸਾ ਸੰਭਾਲੀਏ।
ਸਾਨੂੰ ਬਹੁਤ ਖੁਸ਼ੀ ਹੈ ਕਿ ਪਰਮਾਤਮਾ ਨੇ ਅਪਾਰ ਬਖਸ਼ਿਸ਼ ਕੀਤੀ ਹੈ ਸਾਡੇ ਪਰਿਵਾਰ 'ਤੇ, ਸਾਨੂੰ ਪੋਤਰੇ ਦੀ ਦਾਤ ਬਖ- ਬਖਸ਼ੀ ਹੈ। ਸਾਡੇ ਬੇਸ਼ੱਕ ਪੋਤੇ ਦੀ ਜਨਮ ਹੈ ਜਿਹੜਾ ਉਹ ਵਿਦੇਸ਼ ਵਿੱਚ ਨਿਊਜ਼ੀਲੈਂਡ ਰਹਿੰਦੇ ਆ, ਉੱਥੇ ਹੋਇਆ, ਬਟ ਸਾਨੂੰ ਇੱਥੇ ਸਾਰਿਆਂ ਨੂੰ, ਸਾਡੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਹੈ। ਉਸ ਦਿਨ ਤੋਂ, ਬਾਈ ਤਰੀਕ ਦਾ ਜਨਮ ਹੈ ਸਾਡੇ ਬੇਟੇ ਦਾ, ਪੋਤੇ ਦਾ, ਉਸ ਦਿਨ ਤੋਂ ਹੀ ਲੋਕਾਂ ਨੇ ਬਹੁਤ ਸਾਨੂੰ ਮੁਬਾਰਕਾਂ ਦਿੱਤੀਆਂ, ਵਧਾਈਆਂ ਦਿੱਤੀਆਂ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਕਰਦਾ। ਅਸੀਂ ਆਪਣੇ ਪੋਤੇ ਨੂੰ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵਿਰਸਾ ਉਹਨੂੰ ਸਾਂਭਣ ਵਾਸਤੇ ਸਾਡੇ ਪੁੱਤ ਪੋਤੇ Punjab ਦੇ ਵਿੱਚ ਹੀ ਰਹਿਣ, ਕਿਉਂਕਿ ਆਪਣੀ ਨੌਜਵਾਨੀ ਬਹੁਤ ਬਾਹਰ ਨੂੰ ਜਾ ਰਹੀ ਹੈ, ਸਾਰਾ Punjab ਵਿਹਲਾ ਹੋਇਆ ਪਿਆ ਅਤੇ ਬਜ਼ੁਰਗਾਂ ਦੀ ਸੇਵਾ ਸੰਭਾਲ ਲਈ ਵੀ ਬੱਚਿਆਂ ਦੀ ਲੋੜ ਆ। ਅਤੇ ਦੂਸਰਾ, ਜੇ ਅਸੀਂ ਆਪਣੇ ਕਿੱਤੇ ਨਾਲ, ਵਿਰਸੇ ਨਾਲ, ਖੇਤੀਬਾੜੀ ਜੋ ਸਾਡਾ ਕਿੱਤਾ ਉਹਦੇ ਨਾਲ ਬੱਚਿਆਂ ਨੂੰ ਜੋੜ ਕੇ ਰੱਖਾਂਗੇ, ਅਤੇ ਮੇਰਾ ਖਿਆਲ ਹੈ ਜਿਹੜੀ ਪਿਰਤ ਅਸੀਂ ਪਾਉਣ ਲੱਗੇ ਹਾਂ ਕਿ ਆਪਣੇ ਪੋਤੇ ਨੂੰ ਗਿਫਟ ਟਰੈਕਟਰ ਕੀਤਾ ਜਨਮ 'ਤੇ, ਅਤੇ ਉਹ ਲੋਕ ਵੀ ਇਸੇ ਤਰ੍ਹਾਂ ਹੀ Punjab ਦੇ ਇਹਨਾਂ ਚੀਜ਼ਾਂ ਵੱਲ ਜਾਣਗੇ। ਤਾਂ ਕਿ
ਡਾਕਟਰ ਸਾਹਿਬ, ਜਦੋਂ ਬੱਚਿਆਂ ਨੂੰ ਦੱਸਿਆ ਟਰੈਕਟਰ ਲੈ ਕੇ ਦੇਣ ਬਾਰੇ, ਕਿਸ ਤਰ੍ਹਾਂ ਬੱਚਿਆਂ ਦਾ?
ਉਹਨਾਂ ਨੇ ਬੜੀ ਖੁਸ਼ੀ ਮਨਾਈ ਆ ਜਦੋਂ ਅਸੀਂ ਦੱਸਿਆ ਕਿ ਅਸੀਂ ਆਪਣੇ ਪੋਤੇ ਨੂੰ ਗਿਫਟ ਕਰ ਰਹੇ ਹਾਂ ਟਰੈਕਟਰ, ਅਤੇ ਉਹ ਬਹੁਤ ਹੀ ਖੁਸ਼ ਹੋਏ ਅਤੇ ਸਾਨੂੰ ਉਹਨਾਂ ਨੇ ਬਹੁਤ ਬਹੁਤ ਵਧਾਈਆਂ ਦਿੱਤੀਆਂ ਅਤੇ ਅਰਦਾਸ ਕੀਤੀ ਗੁਰੂ ਸਾਹਿਬ ਅੱਗੇ ਕਿ ਸਾਡਾ ਪੋਤਾ ਸਾਰਿਆਂ ਦਾ ਆਗਿਆਕਾਰ ਬਣ ਕੇ ਰਵੇ, ਗੁਰਸਿੱਖੀ ਜੀਵਨ ਬਤੀਤ ਕਰੇ। ਉਸ ਦਾ ਨਾਮ ਵੀ ਉਹਨਾਂ ਨੇ, ਸਾਡੇ ਬਾਈ ਜੀ ਹੋਣੀ ਵੱਡੇ ਜੋਗਿੰਦਰ ਸਿੰਘ ਮਾਸਟਰ ਜੀ ਹੁਣ, ਉਹਨਾਂ ਨੇ ਇੱਥੇ ਗੁਰੂ ਸਾਹਿਬ ਤੋਂ ਹੁਕਮਨਾਮਾ ਲਿਆ ਸੀ ਅਤੇ ਰਾਰਾ ਗੁਰੂ ਸਾਹਿਬ ਵੱਲੋਂ ਆਏ ਸੀ, ਰਾਣਿੰਦਰ ਸਿੰਘ ਬੁੱਟਰ ਉਹਦਾ ਨਾਂ ਰੱਖਿਆ ਗਿਆ, ਅਤੇ ਉਹਨਾਂ ਨੇ ਬਹੁਤ ਹੀ ਸਾਰੇ ਪਰਿਵਾਰਾਂ ਨੇ ਜਿੰਨੇ ਵਿਦੇਸ਼ਾਂ ਵਿੱਚ ਬੈਠੇ ਆ ਬਹੁਤ ਹੀ ਖੁਸ਼ੀ ਮਨਾਈ ਹੈ।
ਟਰੈਕਟਰ ਤੇ ਵੀ ਰਾਣਿੰਦਰ ਦਾ ਟਰੈਕਟਰ ਲਿਖਾਇਆ ਗਿਆ ਜੀ।
ਹਾਂਜੀ, ਬਹੁਤ ਧੰਨਵਾਦ। ਅਸੀਂ ਇਸੇ ਕਰਕੇ ਲਿਖਾਇਆ ਕਿਉਂਕਿ ਉਹਨੂੰ ਵੱਡੇ ਹੋਏ ਨੂੰ ਪਤਾ ਲੱਗੇ ਕਿ ਮੈਨੂੰ ਗਿਫਟ ਕੀਤਾ ਗਿਆ ਅਤੇ ਮੈਂ ਇੱਥੇ ਆਣ ਕੇ ਖੇਤੀਬਾੜੀ ਕਰਨੀ ਆ ਅਤੇ ਆਪਣੇ ਦਾਦੇ ਦਾਦੀ ਦੀ ਸੇਵਾ ਕਰਨੀ ਆ। ਇਸੇ ਕਰਕੇ ਹੀ ਅਸੀਂ ਇਹ ਸਾਰੀ ਖੁਸ਼ੀ ਮਨਾਈ ਆ ਅਤੇ ਮਹਾਰਾਜ ਕਿਰਪਾ ਰੱਖੇ ਸਾਰਿਆਂ 'ਤੇ। ਦੁਬਾਰਾ ਫਿਰ ਮੈਂ ਸਾਰੇ ਜੋ ਵੀ ਦੋਸਤ ਮਿੱਤਰ, ਸਾਡੇ ਰਿਸ਼ਤੇਦਾਰ, ਭੈਣ ਭਰਾ, ਸਾਡੇ ਡਿਪਾਰਟਮੈਂਟ ਤੋਂ, ਖੇਤੀਬਾੜੀ ਵਿਭਾਗ ਤੋਂ ਅਫੀਸਰ ਸਾਹਿਬਾਨ ਆਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਇਸ ਮੌਕੇ ਤੇ ਰਿਸ਼ਤੇਦਾਰ ਵੀ ਪਹੁੰਚੇ ਹੋਏ ਨੇ, ਉਹਨਾਂ ਨੇ ਵੀ ਗੁਹਾਰ ਲਾਈ ਹੈ ਕਿ Punjab ਖਾਲੀ ਹੋ ਰਿਹਾ ਹੈ, ਵਤਨਾਂ ਨੂੰ ਵਾਪਸ ਆ ਜਾਓ, ਸੁਨਹਿਰੀ ਭਵਿੱਖ ਆਪਾਂ ਰਲ ਮਿਲ ਕੇ ਇੱਥੇ ਹੀ ਬਣਾ ਲਵਾਂਗੇ।
ਪਹਿਲਾਂ ਤਾਂ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ, ਤਾਂ ਦੂਸਰਾ ਜੋ ਇਹਨਾਂ ਨੇ ਆਹ ਪਿਰਤ ਪਾਈ ਹੈ, ਇਸ ਪਿਰਤ ਪਾਉਣ ਦੇ ਨਾਲ ਜਿਹੜੇ ਹੋਰ ਵੀ ਵਿਦੇਸ਼ਾਂ 'ਚ ਬੈਠੇ ਆ ਲੋਕ, ਜਿਨ੍ਹਾਂ ਨੂੰ ਮਹਾਰਾਜ ਇਹੋ ਜਿਹੀਆਂ ਦਾਤਾਂ ਬਖਸ਼ੂਗਾ ਅਤੇ ਉਹ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਸੁਮੱਤ ਬਖਸ਼ੇ ਕਿ Punjab ਲਿਆਉਣ ਵਾਸਤੇ ਉਹਨਾਂ ਨੂੰ ਵਾਹਿਗੁਰੂ ਕਿਰਪਾ ਕਰੇ, ਤਾਂ ਕਿ ਜਿਹੜਾ Punjab ਖਾਲੀ ਹੋ ਰਿਹਾ ਉਹ ਨਾ ਹੋਏ। ਬੱਚੇ ਜਿਹੜੇ ਨਵ ਬੱਚੇ ਜਨਮਣਗੇ, ਉਹਨਾਂ ਨੂੰ Punjab ਨਾਲ ਪਿਆਰ ਕਰਨ ਵਾਸਤੇ ਜਦੋਂ ਇਹੋ ਜਿਹੀਆਂ ਪਿਰਤਾਂ ਪਾਈਆਂ ਜਾਣਗੀਆਂ ਅਤੇ ਉਹ ਬਹੁਤ ਵਧੀਆ ਉਪਰਾਲਾ ਹੈ ਡਾਕਟਰ ਸਾਹਿਬ ਦਾ, ਅਤੇ ਮੈਂ ਅਸੀਂ ਇਹਨਾਂ ਨੂੰ ਦੁਬਾਰਾ ਫਿਰ ਵਧਾਈ ਦਿੰਦੇ ਹਾਂ ਅਤੇ ਵਾਹਿਗੁਰੂ ਇਹਨਾਂ ਦੇ ਪੋਤੇ ਨੂੰ ਸਿੱਖੀ ਸਦਕ ਭਰੋਸਾ ਨਾਮਦਾਨ ਦੀ ਦਾਤ ਬਖਸ਼ੇ ਅਤੇ ਬੱਚਾ ਇੱਧਰ ਆ ਕੇ ਖੇਤੀ ਆਪਦੇ ਖਿੱਤੇ ਨਾਲ ਜੁੜੇ।
ਇਸ ਮੌਕੇ ਤੇ ਸਰਦਾਰ ਕੁਲਦੀਪ ਸਿੰਘ ਬੁੱਟਰ ਨੇ ਆਪਣੇ ਪੁੱਤਰ ਦੇ ਨਾਲ ਵੀ ਗੱਲਬਾਤ ਕੀਤੀ। ਫੋਨ ਤੇ ਵੀਡੀਓ ਕਾਲ ਕਰਕੇ ਮਾਂ-ਬਾਪ ਆਪਣੇ ਬੱਚੇ ਨੂੰ ਯਾਦ ਕਰ ਰਹੇ ਨੇ ਤੇ ਬੱਚਾ ਆਪਣੇ ਮਾਂ-ਬਾਪ ਦੀ ਖੁਸ਼ੀ ਨੂੰ ਵੇਖਿਆ ਹੋਇਆ ਅੱਖਾਂ ਦੇ ਵਿੱਚ ਅੱਥਰੂ ਲਿਆਈ ਬੈਠਾ ਹੈ ਤੇ ਕਹਿੰਦਾ ਹੈ ਕਿ ਮੈਂ ਇਹਨਾਂ ਪਲਾਂ ਨੂੰ ਬਹੁਤ ਮਿਸ ਕਰ ਰਿਹਾ ਹਾਂ। ਉਹਨਾਂ ਨੇ ਕਿਹਾ ਕਿ ਪਾਪਾ, ਜਦ ਅਸੀਂ Punjab ਆਵਾਂਗੇ ਤਾਂ ਫਿਰ ਤੋਂ ਆਪਾਂ ਇਹੋ ਜਿਹਾ ਮਾਹੌਲ ਬਣਾਵਾਂਗੇ, ਉਵੇਂ ਹੀ ਸਾਰੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਾਂਗੇ ਤੇ ਰਣਿੰਦਰ ਦੇ ਜਨਮ ਦੀ ਖੁਸ਼ੀ ਉਦਣ ਹੋਰ ਵੀ ਜ਼ਿਆਦਾ ਦੁੱਗਣੀ ਕਰਾਂਗੇ।
ਹੈਲੋ ਕਰਨਪਾਲ ਬੇਟੇ, ਕੀ ਹਾਲ ਹੈ?
ਹਾਂਜੀ ਡੈਡ, ਸਤਿ ਸ਼੍ਰੀ ਅਕਾਲ। ਠੀਕ ਠਾਕ ਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਬੇਟਾ। ਅੱਜ ਅਸੀਂ ਰਾਣਿੰਦਰ ਸਿੰਘ ਦੇ ਆਪਣੇ ਪੋਤਰੇ ਦੀ ਖੁਸ਼ੀ ਦੇ ਵਿੱਚ ਘਰੇ ਸਿਹਰੇ ਬੰਨੇ ਸੀਗੇ ਅਤੇ ਉਸ ਖੁਸ਼ੀ ਦੇ ਵਿੱਚ ਹੀ ਅਸੀਂ ਆਪਣੇ ਪੋਤਰੇ ਵਾਸਤੇ ਨਵਾਂ ਟਰੈਕਟਰ ਗਿਫਟ ਕਰ ਰਹੇ ਹਾਂ।
ਠੀਕ ਹੈ ਜੀ। ਹਾਏ ਹਾਏ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਅਤੇ ਤੁਹਾਨੂੰ
ਪਹਿਲਾਂ ਤਾਂ ਤੁਸੀਂ ਇੰਨੀ ਖੁਸ਼ੀ ਦੇ ਵਿੱਚ ਸਾਰਿਆਂ ਨੂੰ ਕਰ ਰਹੇ ਆ, ਤੇ ਮੈਂ ਸਾਰਿਆਂ ਨੂੰ ਪਹਿਲਾਂ ਧੰਨਵਾਦ ਪਾਪੇ ਹੋਣਾ ਦਾ ਕਰਦਾ, ਵੱਡੇ ਪਾਪਾ ਤੇ ਮੰਮੀ ਹੋਣਾ ਦਾ, ਜਿਨ੍ਹਾਂ ਦੀ ਬਦੌਲਤ ਤੇ ਸਾਰਾ ਕੁਝ ਹੋ ਰਿਹਾ। ਤੇ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ, ਮੈਂ ਕੈਮਰੇ 'ਚ ਦੇਖਦਾ ਪਿਆ ਸੀ, ਬਹੁਤ ਮਿਸ ਕਰ ਰਿਹਾ ਕਿ ਅਸੀਂ ਸਾਤੋਂ ਆ ਨਹੀਂ ਹੋਇਆ। ਤੇ ਹੁਣ ਜਦੋਂ ਅਸੀਂ ਆਏ ਤਾਂ ਜ਼ਰੂਰ ਮੈਂ ਦੁਬਾਰਾ ਫੇਰ ਚਾਹੁੰਦਾ ਸਾਰਾ ਕੁਛ ਅਸੀਂ ਉਵੇਂ ਹੀ ਕਰੀਏ, ਸਾਰਿਆਂ ਨੂੰ ਸੱਦਾ ਪੱਤਰ ਦਈਏ ਫੇਰ ਇੱਕ ਵਾਰ। ਤੇ ਦੂਜਾ ਮੈਂ ਵੀ ਚਾਹੁੰਦਾ ਕਿ ਰਾਣਿੰਦਰ ਸਿੰਘ ਵੀ ਖੇਤੀਬਾੜੀ ਨਾਲ ਜੁੜਿਆ ਰਹੇ, ਜਿੱਦਾਂ ਤੁਸੀਂ ਸਾਨੂੰ ਟਰੈਕਟਰ ਗਿਫਟ ਕੀਤਾ ਤੇ ਅਸੀਂ ਖੇਤੀ ਕਰਦੇ ਰਹੀਏ ਤੇ ਉਹ ਵੀ ਕਰੇ ਸਾਡੇ ਨਾਲ, ਸਾਡੇ ਸਾਡੇ ਮਾਂ ਪਿਓ ਨੂੰ ਦੇਖ ਕੇ ਸਾਰਿਆਂ ਨੂੰ।
ਅਤੇ ਹੋਰ ਬੇਟੇ, ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਦੇ ਨਾਲ ਖੁਸ਼ੀ ਤਾਂ ਹੋਣੀ ਹੋ ਰਹੀ ਹੈ, ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਬਟ ਜਿਹੜਾ ਇਮੋਸ਼ਨਲ ਦੂਰ ਬੈਠੇ ਹੁੰਦਾ ਨਾ, ਉਹ ਬਹੁਤ ਔਖਾ ਸਾਰਾ ਕੁਝ ਦੇਖਣਾ।
ਠੀਕ ਹੈ ਬੇਟੇ।
ਅਜਿਹੇ ਬਹੁਤ ਸਾਰੇ ਦਾਦਾ ਦਾਦੀ ਨੇ ਜੋ Punjab ਦੇ ਵਿੱਚ ਬੈਠੇ ਨੇ, ਦੋਤੇ ਦੋਤੀਆਂ, ਪੋਤੇ ਪੋਤੀਆਂ ਵਿਦੇਸ਼ਾਂ ਦੇ ਵਿੱਚ ਜਨਮ ਲੈ ਰਹੇ ਨੇ। ਉਸ ਖੁਸ਼ੀ ਤੋਂ ਵਾਂਝੇ ਰਹਿ ਗਏ ਨੇ ਦਾਦਾ ਦਾਦੀ, ਨਾਨਾ ਨਾਨੀ, ਕਿਉਂਕਿ ਉਹਨਾਂ ਨੂੰ ਵਿਦੇਸ਼ ਦੇ ਵਿੱਚ ਜਾਣਾ ਬੇਹੱਦ ਔਖਾ ਲੱਗਦਾ ਹੈ। ਬਹੁਤ ਸਾਰੀਆਂ ਘਰਾਂ ਦੀਆਂ ਮਜਬੂਰੀਆਂ ਨੇ ਜੋ ਆਪਣੇ ਜਿਗਰ ਦੇ ਟੁਕੜਿਆਂ ਨੂੰ ਵੀ ਵਿਦੇਸ਼ਾਂ 'ਚ ਭੇਜ ਰਹੇ ਨੇ ਤੇ ਉਹਨਾਂ ਦੇ ਜੰਮੇ ਜਾਇਆਂ ਆਪਣੇ ਘਰ ਦੀਆਂ ਨੌ ਜੜ੍ਹਾਂ ਨੂੰ ਵੀ ਉਹ ਨਹੀਂ ਵੇਖ ਪਾ ਰਹੇ।
ਪਰ ਉਹਨਾਂ ਦੇ ਮਨਾਂ ਦੇ ਵਿੱਚੋਂ ਚੀਸ ਨਿਕਲਦੀ ਹੈ ਕਿ ਵਤਨਾਂ ਨੂੰ ਮੁੜ ਆਵੋ, ਵਾਪਿਸ ਆ ਜਾਵੋ, ਤਾਂ ਕਿ ਅਸੀਂ ਆਪਣੇ ਪੋਤੇ ਪੋਤੀਆਂ ਨੂੰ, ਦੋਹਤੇ ਦੋਹਤੀਆਂ ਨੂੰ ਆਪਣੇ ਹੱਥੀਂ ਖਿਡਾ ਸਕੀਏ, ਬਾਤਾਂ ਪਾ ਸਕੀਏ, ਮੋਢਿਆਂ ਤੇ ਚੁੱਕ ਚੁੱਕ ਕੇ ਮੇਲੇ ਦਿਖਾ ਸਕੀਏ। ਖੈਰ, ਬੁੱਟਰ ਪਰਿਵਾਰ ਬੇਹੱਦ ਖੁਸ਼ ਹੈ, ਪੋਤੇ ਦੇ ਲਈ ਟਰੈਕਟਰ ਲੈ ਕੇ ਆਇਆ। ਬਹੁਤ ਹੀ ਅਨੋਖੇ ਢੰਗ ਦੇ ਨਾਲ ਉਹਨਾਂ ਨੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ। ਤੁਸੀਂ ਇਸ ਖੁਸ਼ੀ ਬਾਰੇ, ਪਰਿਵਾਰ ਬਾਰੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਗਏ ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਉਹ ਕਮੈਂਟ ਦੇ ਜ਼ਰੀਏ ਜ਼ਰੂਰ ਸਾਡੇ ਨਾਲ ਸਾਂਝਾ ਕਰੋ। ਜੇਕਰ ਤੁਹਾਡੇ ਵੀ ਪਿੰਡ ਦੀ, ਸ਼ਹਿਰ ਦੀ ਕੋਈ ਅਜਿਹੀ ਸਟੋਰੀ ਹੈ, ਉਹ ਵੀ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਨਿਊਜ਼ ਡੈਸਕ ਤੋਂ ਨਵਦੀਪ ਧਾਲੀਵਾਲ ਦੀ ਰਿਪੋਰਟ, on air.